ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਅਮਰਤ ਜੀ ਮੇਰਾ ਨਾਮ।
ਅਮਰਤ, ਅੱਜ ਤੁਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ।
ਹਾਂਜੀ।
ਕੀ ਸੋਚ ਕੇ ਜੁਆਇਨ ਕੀਤੀ ਹੈ ਵੀ ਕਾਂਗਰਸ ਦੀ?
ਪਹਿਲੀ ਗੱਲ ਤਾਂ ਜਿਹੜੇ ਸਾਡੇ ਆਪਣੇ ਡਾਕਟਰ ਰਣਬੀਰ ਕੌਰ ਮੀਆਂ ਜੀ ਨੇ, ਬਹੁਤ ਹੀ ਪੜ੍ਹੇ ਲਿਖੇ, ਸੂਝਵਾਨ ਆ, ਸਿਆਣੇ, ਆਪਾਂ ਕਹਿ ਲਈਏ ਇਮਾਨਦਾਰ ਨੇ, ਜੋ ਕਿ ਅਕਾਲੀ ਅਤੇ ਝਾੜੂ ਵਾਲੀ ਪਾਰਟੀ ਨਾਲ ਤਾਂ ਬਹੁਤ ਬਹੁਤ ਚੰਗੇ ਨਿਕਲਣਗੇ। ਸਾਨੂੰ ਉਮੀਦ ਹੈ ਕਿ ਇਹ ਸਾਡੇ ਕੰਮ ਆਉਣਗੇ। ਜੋ ਵੀ ਸਾਡੇ ਪਿੰਡਾਂ ਦੀਆਂ ਮੰਗਾਂ ਹੁੰਦੀਆਂ ਨੇਗੀਆਂ, ਗਰੀਬ ਲੋਕਾਂ ਦੀਆਂ, ਗਰੀਬ ਪਰਿਵਾਰਾਂ ਦੀਆਂ, ਜੋ ਕਿ ਮਜ਼ਦੂਰ ਭੱਠਿਆਂ ਦੇ ਕੰਮ ਕਰਦੇ ਨੇ, ਉਹਨਾਂ ਦੀਆਂ ਜੋ ਵੀ ਮੰਗਾਂ ਹੋਣਗੀਆਂ, ਉਹ ਮੰਗਾਂ ਡਾਕਟਰ ਰਣਬੀਰ ਕੌਰ ਮੀਆਂ ਜੀ ਵੱਲੋਂ ਪੂਰੀਆਂ ਕੀਤੀਆਂ ਜਾਣਗੀਆਂ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜਰਨੈਲ ਸਿੰਘ ਜੀ।
ਜਰਨੈਲ ਸਿੰਘ, ਅੱਜ ਕੀ ਤੁਸੀਂ ਅੱਜ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਹੈ? ਕੀ ਸੋਚ ਕੇ ਤੁਸੀਂ ਜੁਆਇਨ ਕੀਤਾ ਹੈ?
ਸਰ, ਅਸੀਂ ਪਹਿਲਾਂ ਦੇਖੋ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ ਹੈ, ਠੀਕ ਹੈ ਜੀ, ਅਕਾਲੀ ਦਲ ਵੀ ਦੇਖੇ ਨੇ, ਪਰ ਇਹਨਾਂ ਦੇ ਵਿੱਚ ਸਾਡੇ ਕੰਮ ਕੋਈ ਨਹੀਂ ਆਇਆ। ਵੋਟਾਂ ਲੈਣ ਜ਼ਰੂਰ ਆਉਂਦੇ ਨੇ, ਹੱਥ ਅੱਗੇ ਕਰਦੇ ਨੇ, ਵੋਟਾਂ ਪਾਓ, ਹੱਥ ਜੋੜਦੇ ਨੇ, ਪਰ ਜਦੋਂ ਵੋਟ ਪੈ ਗਈ, ਜਿੱਤ ਗਏ, ਆਪਦੇ ਘਰੇ।
ਕੰਮ ਕੋਈ
ਪਿੰਡ ਵੱਲ ਨਹੀਂ ਆਉਣਾ। ਜਿੱਥੋਂ ਵੋਟ ਲੈਤੀ ਆ, ਉੱਥੇ ਨਹੀਂ ਗੇੜਾ ਮਾਰਨਾ। ਕੋਈ ਸੁਵਿਧਾ ਨਹੀਂ ਦੇਖਣੀ, ਮਤਲਬ ਵੀ ਕਿੱਦਾਂ ਲੋਕ ਰਹਿ ਰਹੇ ਨੇ, ਦੁੱਖ ਸੁੱਖ ਪੁੱਛਣਾ ਨਹੀਂ। ਬੁੱਧਰਾਮ ਨੇ ਸਾਡੇ ਪਿੰਡ ਸੜਕ ਸੀ ਉੱਥੇ, ਤੁਸੀਂ ਸ਼ਾਇਦ ਬੁਢਲਾਡੇ ਕਿੰਨੇ ਆਏ ਹੋਵੋਗੇ, ਉੱਥੇ ਕਿੰਨਾ ਬੁਰਾ ਹਾਲ ਹੈ ਸੜਕ ਦਾ।
ਇੰਨਾ ਨਾ ਪਾਣੀ
ਐਡਾ ਟੋਆ ਜੀ, ਮੰਨ ਲਓ ਜੇ ਮੋਟਰਸਾਈਕਲ ਡਿੱਗ ਵੀ ਜਾਵੇ ਨਾ, ਤਾਂ ਬੰਦਾ ਉੱਥੇ ਬਚਣਾ ਔਖਾ ਹੈ। ਤੁਸੀਂ ਆਪ ਦੇਖੋ ਵੀ ਉਹ ਇੱਧਰ ਟੱਪਦਾ, ਗਲੀਆਂ ਸੜਕਾਂ ਦੇ ਵਿੱਚ ਟੱਪਦਾ, ਉਹਨੂੰ ਖੁਦ ਨੂੰ ਦੇਖਣਾ ਚਾਹੀਦਾ ਵੀ ਮੇਰਾ ਪੰਜਾਬ ਕਿੱਧਰ ਨੂੰ ਜਾ ਰਿਹਾ। ਠੀਕ ਹੈ ਜੀ, ਅਸੀਂ ਇਸੇ ਕਰਕੇ ਡਾਕਟਰ ਮੀਆਂ ਜੀ ਨਾਲ ਜੁੜੇ ਹਾਂ ਵੀ ਸਾਡੇ ਇੱਕ ਕਹਿਣ ਤੇ, ਮਾੜੇ ਜਿਹੇ ਕਹਿਣ ਤੇ ਸਾਡੇ ਕੋਲੇ ਪਹੁੰਚੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਹੜਾ ਸਾਡਾ ਨੌਜਵਾਨ ਯੂਥ ਹੈ,
ਸਾਡਾ ਨੌਜਵਾਨ ਜਿਹੜੇ ਯੂਥ ਨੇ, ਅਸੀਂ ਭਾਈਚਾਰੇ ਹਾਂ, ਸਾਰੇ ਇਕੱਠੇ ਹੋ ਕੇ ਇਹਨਾਂ ਨਾਲ ਮੋਢਾ ਲਾ ਕੇ ਖੜਾਂਗੇ। ਇਹ ਨਹੀਂ ਹੈਗਾ ਵੀ ਮੋਢਾ ਸਾਡਾ ਇੱਕ ਪਾਸੇ ਹੋਊਗਾ, ਨਾ, ਮੋਢਾ ਸਾਡਾ ਇਹਨਾਂ ਕੰਨੀ ਹੋਊਗਾ। ਜੋ ਮਰਜ਼ੀ ਹੋ ਜੇ, ਅਸੀਂ ਇਹਨਾਂ ਨੂੰ ਹੀ ਜਿਤਾਉਣਾ ਤੇ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਇਹਨਾਂ ਦੀ ਸਰਕਾਰ ਹੋਣੀ ਆ। ਡਾਕਟਰ ਮੀਆਂ ਜੀ ਆਪਣੇ ਐਮਐਲਏ ਬਣਨਗੇ, ਠੀਕ ਹੈ, ਆਪਣੇ ਦੁੱਖ ਸੁੱਖ ਦੱਸਤੇ। ਹੁਣ ਇਹਨਾਂ ਦੇ ਸਿਰ ਤੇ ਆਪਾਂ ਛੱਡਦੇ ਹਾਂ ਵੀ 2027 ਦੇ ਵਿੱਚ ਇਹ ਮੰਨ ਲਓ ਐਮਐਲਏ ਬਣਦੇ ਨੇ ਤੇ ਸਾਡਾ ਵਿਕਾਸ ਕਰਨਗੇ। ਬਾਕੀ ਸਾਰਿਆਂ ਦਾ ਧੰਨਵਾਦ ਜੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਕ੍ਰਿਸ਼ਨਾ ਜੀ।
ਮਾਤਾ ਜੀ, ਕੀ ਗੱਲ ਹੈ, ਤੁਸੀਂ ਪਹਿਲਾਂ ਕਿਹੜੀ ਪਾਰਟੀ 'ਚ ਸੀਗੇ ਤੇ ਅੱਜ ਛੱਡ ਕੇ ਕਾਂਗਰਸ ਕਿਉਂ ਆਏ ਹੋ ਜੀ?
ਅਸੀਂ ਪਹਿਲਾਂ ਜੀ ਅਕਾਲੀ ਛੱਡੀ ਹੈ। ਜਿੱਧਰ ਸਾਨੂੰ ਲੈ ਜਾਂਦਾ ਕੋਈ, ਅਸੀਂ ਪਿੱਛੇ ਲੱਗ ਜਾਂਦੇ ਹਾਂ। ਸਾਡੇ 30 35 ਘਰ ਨੇ ਜੀ, ਸਾਨੂੰ ਕਦੇ ਕੋਈ ਸਹੂਲਤ ਨਹੀਂ ਮਿਲੀ। ਅਸੀਂ ਹੁਣ ਅੱਕ ਕੇ ਮੀਆਂ ਬੀਬੀ ਦੇ ਨਾਲ ਹੋਏ ਆ, ਜੁੜੇ ਆ, ਵੀ ਮੇਰਾ ਬੇਟਾ ਲੈ ਕੇ ਆਇਆ ਘਰੇ। ਹਾਂਜੀ।
ਤੁਹਾਨੂੰ ਉਮੀਦ ਹੈ ਜੀ ਕਿ ਮੀਆਂ ਜੀ ਕਿ ਕੱਲ੍ਹ ਨੂੰ ਐਮਐਲਏ ਬਣਦੇ ਆ, ਤੁਹਾਡੇ ਕੰਮ ਹੋਣਗੇ ਜੀ?
ਜੇ ਸਾਨੂੰ ਉਮੀਦ ਹੈ ਤਾਂ ਹੀ ਤਾਂ ਜੀ ਅਸੀਂ ਬੁਲਾਇਆ ਹੈਂ।
ਮੈਡਮ, ਅੱਜ ਫੁੱਲ ਵਾਲੇ ਡੋਗਰਾ ਪਹੁੰਚੇ ਹੋ, ਕਿੰਨੇ ਪਰਿਵਾਰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਸਾਰੇ ਹੀ ਇੱਥੋਂ ਦੇ ਵਰਕਰ ਸਾਹਿਬਾਨਾਂ ਦਾ, ਖਾਸ ਤੌਰ ਤੇ ਯੂਥ ਦੀ ਟੀਮ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਹਿਲਾਂ ਹਜੇ ਕੁਛ ਹੀ ਦਿਨ ਪਹਿਲਾਂ ਜੁਆਇਨ ਕੀਤਾ ਸੀ ਤੇ ਨਾਲ ਲੱਗਦੇ ਉਹਨਾਂ ਨੇ ਆਪਣੇ ਹੋਰ ਪਰਿਵਾਰਾਂ ਨੂੰ, ਲਗਭਗ 30 ਤੋਂ 35 ਅਰਾਊਂਡ ਪਰਿਵਾਰ ਹੈ ਜੋ ਅੱਜ ਜੁਆਇਨ ਕੀਤੇ ਨੇ। ਮੈਂ ਸਾਰੇ ਹੀ ਪਰਿਵਾਰਾਂ ਨੂੰ ਜੀ ਆਇਆਂ ਆਖਦੀ ਹਾਂ ਔਰ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ।
ਜਿਹੜੇ ਅੱਜ ਬਜ਼ੁਰਗ ਮਾਤਾ ਜੀ ਉਹਨਾਂ ਨੇ ਤੁਹਾਨੂੰ ਕੁਝ ਮੰਗਾਂ ਰੱਖੀਆਂ ਨੇ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਡੈਫੀਨੇਟਲੀ ਜੀ, ਕਿਸੇ ਦੀਆਂ ਆਸ ਉਮੀਦਾਂ ਨੂੰ ਲੈ ਕੇ ਹੀ ਅਸੀਂ ਇਲੈਕਸ਼ਨ ਨੂੰ ਕੰਟੈਸਟ ਕਰਦੇ ਆ ਔਰ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ। ਜਿਵੇਂ ਕਿ ਉਹਨਾਂ ਨੇ ਹਸਪਤਾਲ ਦੀ ਗੱਲ ਕੀਤੀ ਹੈ ਕਿ ਨੇੜੇ ਤੇੜੇ ਪੂਰੇ ਜ਼ਿਲ੍ਹੇ ਦੇ ਵਿੱਚ ਕੋਈ ਹਸਪਤਾਲ ਅਗਰ ਕਿਹਾ ਜਾਵੇ ਤਾਂ ਢੰਗ ਦਾ ਨਹੀਂ ਹੈਗਾ, ਤਾਂ ਉਹਨਾਂ ਨੂੰ ਆਪਣੀਆਂ ਦੁੱਖ ਤਕਲੀਫਾਂ, ਜੋ ਇੱਕ ਮੁੱਢਲੀ ਲੋੜ ਹੈ, ਜੋ ਆਪਣੀ ਬੇਸਿਕ ਨੀਡ ਹੈ ਇੱਕ ਹਸਪੀਟਲ ਦੀ, ਉਹਨਾਂ ਨੇ ਰੱਖੀ ਹੈ। ਅਗਰ ਬੋਹੇ ਦੇ ਹਸਪੀਟਲ ਦਾ ਆਪਾਂ ਸਭ ਨੇ ਹਾਲ ਜਾਣਿਆ ਹੀ ਹੋਇਆ ਹੈ, ਤਾਂ ਉਹਨਾਂ ਨੇ ਉਹ ਮੰਗ ਰੱਖੀ ਹੈ ਤੇ ਮੈਂ ਉਹਨਾਂ ਨੂੰ ਪੂਰੇ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਦੋਂ ਵੀ ਕਾਂਗਰਸ ਪਾਰਟੀ ਦੀ ਸਰਕਾਰ 2027 ਦੇ ਵਿੱਚ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਇਸ ਦੇ ਉੱਤੇ ਕੰਮ ਕੀਤਾ ਜਾਵੇਗਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.